ਆਸਾ ਮਹੱਲਾ ਪੰਜਵਾਂ। ਛੰਤ ਘਰ ਛੇਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸਲੋਕ। ਜਾ ਕੋ ਭਏ ਕਿਰਪਾਲ ਪ੍ਰਭ ਹਰਿ ਹਰਿ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਛੰਤ। ਜਲ ਦੁਧ ਨਿਆਈ ਰੀਤ ਅਬ ਦੁਧ ਆਚ ਨਹੀਂ ਮਨ ਐਸੀ ਪ੍ਰੀਤ ਹਰੇ। ਅਬ ਉਰਜਿਓ ਅਲ ਕਮਲੇ ਬਾਸਨ ਮਾਹਿ ਮਗਨ ਇਕ ਖਿਨ ਭੀ ਨਾਹਿ ਟਰੇ। ਖਿਨ ਨਾਹਿ ਟਰੀਏ ਪ੍ਰੀਤ ਹਰੀਏ ਸ਼ਿੰਗਾਰ ਹਬ ਰਸ ਅਰਪੀਏ। ਜਹ ਦੂਖ ਸੁਣੀਏ ਜਮ ਪੰਥ ਭਣੀਏ ਤਹ ਸਾਧ ਸੰਗ ਨ ਡਰਪੀਏ। ਕਰ ਕੀਰਤ ਗੋਬਿੰਦ ਗੁਣੀਏ ਸਗਲ ਪ੍ਰਾਸ਼ਤ ਦੁਖ ਹਰੇ। ਕਹੋ ਨਾਨਕ ਛੰਤ ਗੋਬਿੰਦ ਹਰਿ ਕੇ ਮਨ ਹਰਿ ਸਿਉ ਨੇਹੁ ਕਰੇਹੁ ਐਸੀ ਮਨ ਪ੍ਰੀਤ ਹਰੇ। ਜੈਸੀ ਮਛਲੀ ਨੀਰ ਇਕ ਖਿਨ ਭੀ ਨ ਧੀਰੇ ਮਨ ਐਸਾ ਨੇਹੁ ਕਰੇਹੁ। ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੇ ਬਰਸ ਸੁਹਾਵੇ ਮੇਹੁ। ਹਰਿ ਪ੍ਰੀਤ ਕਰੀਜੇ ਇਹੋ ਮਨ ਦੀਜੇ ਅਤਿ ਲਾਈਏ ਚਿਤ ਮੁਰਾਰੀ ਮਾਨ ਨ ਕੀਜੇ। ਸ਼ਰਨ ਪਰੀਜੇ ਦਰਸ਼ਨ ਕੋ ਬਲਿਹਾਰੀ। ਗੁਰ ਸੁਪਰਸੰਨ ਮਿਲ ਨਾਹਿ ਵਿਛੁੰਨੇ ਧਨ ਦੇਂਦੀ ਸਾਚ ਸਨੇਹਾ। ਕਹੋ ਨਾਨਕ ਛੰਤ ਅਨੰਤ ਠਾਕੁਰ ਕੇ ਹਰਿ ਸਿਉ ਕੀਜੇ ਨੇਹਾ ਮਨ ਐਸਾ ਨੇਹੁ ਕਰੇਹੁ। ਚਕਵੀ ਸੂਰ ਸਨੇਹੁ ਚਿਤਵੇ ਆਸ ਘਣੀ ਕਦ ਦਿਨੀਅਰ ਦੇਖੀਏ। ਕੋਕਲ ਅੰਬ ਪ੍ਰੀਤ ਚਵੇ ਸੁਹਾਵੀਆ ਮਨ ਹਰਿ ਰੰਗ ਕੀਜੀਏ। ਹਰਿ ਪ੍ਰੀਤ ਕਰੀਜੇ ਮਾਨ ਨ ਕੀਜੇ ਇਕ ਰਾਤੀ ਕੇ ਹਬ ਪਹੁਣਿਆ। ਅਬ ਕਿਆ ਰੰਗ ਲਾਇਓ ਮੋਹ ਰਚਾਇਓ ਨਾਗੇ ਆਵਣ ਜਾਵਣਿਆ। ਥਿਰ ਸਾਧੂ ਸਰਣੀ ਪੜੀਏ ਚਰਣੀ ਅਬ ਟੂਟਸ ਮੋਹ ਜੂ ਦਿੱਤੀਏ। ਕਹੋ ਨਾਨਕ ਛੰਤ ਦਿਆਲ ਪੁਰਖ ਕੇ ਮਨ ਹਰਿ ਲਾਏ ਪ੍ਰੀਤ ਕਬ ਦਿਤੀਅਰ ਦੇਖੀਏ। ਨਿਸਕਲੰਕ ਜੈਸੇ ਨਾਦ ਸੁਣ ਸਰਉਣੀ ਸੀਉ ਡਿਫੇ ਮਨ ਐਸੀ ਪ੍ਰੀਤ ਕੀਜੇ। ਜੈਸੀ ਤਰਣ ਪਧਾਰ ਉਰਜੀ ਪਿਰਹਿ ਸਿਵੇ ਇਹੋ ਮਨ ਲਾਲ ਦੀਜੇ। ਮਨ ਲਾਲ ਦੀਜੇ ਭੋਗ ਕਰੀਜੇ ਹਬ ਖੁਸੀਆ ਰੰਗ ਮਾਣੇ। ਪਿਰ ਆਪਣਾ ਪਾਇਆ ਰੰਗ ਲਾਲ ਬਣਾਇਆ ਅਤਿ ਮਿਲਿਓ ਮਿੱਤਰ ਚਰਾਣੇ। ਹਉ ਗੁਰ ਥੀਆ ਸਾਖੀ ਤਾਂ ਡਿਠਮ ਆਖੀ ਪਿਰ ਜਿਹਾ ਅਵਰ ਨ ਦੀਸੇ। ਕਹੋ ਨਾਨਕ ਛੰਤ ਦਿਆਲ ਮੋਹਨ ਕੇ ਮਨ ਹਰਿ ਚਰਨ ਗਹੀਜੇ ਐਸੀ ਮਨ ਪ੍ਰੀਤ ਕੀਜੇ। ਆਸਾ ਮਹੱਲਾ ਪੰਜਵਾਂ। ਸਲੋਕ। ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਬਗਾਹਿ। ਨਾਨਕ ਭੇਟੇ ਸਾਧ ਜਬ ਹਰਿ ਪਾਇਆ ਮਨ ਮਾਹਿ। ਛੰਤ। ਜਾ ਕੋ ਖੋਜੇ ਅਸੰਖ ਮੁਨੀ ਅਨੇਕ ਤਪੇ ਬ੍ਰਹਮੇ ਕੋਟ ਅਰਾਧੇ ਗਿਆਨੀ। ਜਾਪ ਜਪੇ ਜਾਪ ਤਾਪ ਸੰਜਮ ਕਿਰਿਆ ਪੂਜਾ ਅਨਿਕ ਸੋਧਨ ਬੰਦਨਾ। ਕਰ ਗਵਨ ਬਸੁਧਾ ਤੀਰਥੇ ਮਜਨ ਮਿਲਨ ਕੋ ਨਿਰੰਜਨਾ। ਮਨੁਖ ਪਨ ਤ੍ਰਿਨ ਪਸੂ ਪੰਖੀ ਸਗਲ ਤੁਝੇ ਅਰਾਧੇ। ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ। ਕੋਟਿ ਬਿਸ਼ਨ ਅਵਤਾਰ ਸੰਕਰ ਜਟਾਧਾਰ ਚਾਹੇ ਤੁਝੇ ਦਿਆਰ ਮਨ ਤਨ ਰੁਚ ਅਪਾਰ। ਅਪਾਰ ਅਗੰਮ ਗੋਬਿੰਦ ਠਾਕੁਰ ਸਗਲ ਪੂਰਕ ਪ੍ਰਭ ਧਨੀ। ਸੁਰ ਸਿੱਧ ਗਣ ਗੰਧਰਬ ਧਿਆਵੇ ਜਖ ਕਿੰਨਰ ਗੁਣ ਭਣੀ। ਕੋਟਿ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ। ਅਨਾਥ ਨਾਥ ਦਿਆਲ ਨਾਨਕ ਸਾਧ ਸੰਗਤ ਮਿਲ ਉਧਾਰ। ਕੋਟਿ ਦੇਵੀ ਜਾ ਕੋ ਸੇਵੇ ਲਖਮੀ ਅਨੇਕ ਭਾਂਤ। ਗੁਪਤ ਪ੍ਰਗਟ ਜਾ ਕੋ ਅਰਾਧੈ ਪਉਣ ਪਾਣੀ ਦਿਨਸ ਰਾਤ। ਨਖਿੱਤਰ ਸਸੀਅਰ ਸੂਰ ਧਿਆਵੇ ਬਸੁਧ ਗਗਨ ਗਾਵੇ। ਸਗਲ ਖਾਣੀ ਸਗਲ ਬਾਣੀ ਸਦਾ ਸਦਾ ਧਿਆਵੇ। ਸਿਮਰਤ ਪੁਰਾਨ ਚਤੁਰ ਬੇਦੇ ਖਟ ਸ਼ਾਸਤਰ ਜਾ ਕੋ ਜਪਾਤ। ਪਤਿਤ ਪਾਵਨ ਭਗਤ ਵਛਲ ਨਾਨਕ ਮਿਲੀਐ ਸੰਗ ਸਾਥ। ਜੇਤੀ ਪ੍ਰਭ ਜਨਾਈ ਰਸਨਾ ਤੇਤੀ ਭਨੀ ਅਨਿ ਜਾਣਤ ਜੋ ਸੇਵੇ ਤੇਤੀ ਨਹਿ ਜਾਏ ਗਨੀ। ਅਵਗਤ ਅਗਨਤ ਅਥਾਹ ਠਾਕੁਰ ਸਗਲ ਮੰਝੇ ਬਾਹਰਾ। ਸਰਬ ਜਾਚਕ ਏਕ ਦਾਤਾ ਨਹਿ ਦੂਰ ਸੰਗੀ ਜਾਹਰਾ। ਵਸਗਤ ਥੀਆ ਮਿਲੇ ਜੀਆ ਤਾ ਕੀ ਉਪਮਾ ਕਿਤ ਗਨੀ। ਇਹੋ ਦਾਨ ਮਾਨ ਨਾਨਕ ਪਾਏ ਸੀਸ ਸਦੇ ਧਰ ਚਰਨੀ। ਆਸਾ ਮਹਲਾ ਪੰਜਵਾਂ ਸ਼ਲੋਕ। ਉਦਮ ਕਰੋ ਵਡਭਾਗੀਓ ਸਿਮਰੋ ਹਰਿ ਹਰਿ ਰਾਏ। ਨਾਨਕ ਜਿਸ ਸਿਮਰਤ ਸਭ ਸੁਖ ਹੋਏ ਦੂਖ ਦਰਦ ਭਰਮ ਜਾਏ। ਛੰਤ। ਨਾਮ ਜਪਤ ਗੋਬਿੰਦ ਨਹਿ ਅਲਸਾਈਏ। ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਏ। ਦੂਖ ਦਰਦ ਨ ਭਉ ਵਿਆਪੇ ਨਾਮ ਸਿਮਰਤ ਸਦ ਸੁਖੀ। ਸਾਸ ਸਾਸ ਅਰਾਧ ਹਰਿ ਹਰਿ ਧਿਆਏ। ਸੋ ਪ੍ਰਭ ਮਨਮੁਖੀ ਕਿਰਪਾਲ ਦਿਆਲ ਸਾਲ ਗੁਣ ਨਿਧ ਕਰ ਦਇਆ ਸੇਵਾ ਲਾਈਏ। ਨਾਨਕ ਪਿਅੰਪੇ ਚਰਨ ਜੰਪੇ ਨਾਮ ਜਪਤ ਗੋਬਿੰਦ ਨਹਿ ਆਲਸਾਈਏ। ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ। ਭਰਮ ਅੰਧੇਰ ਬਿਨਾਸ ਗਿਆਨ ਗੁਰ ਅੰਜਨਾ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ। ਜਲ ਥਲ ਮਹੀਅਲ ਪੂਰਿਆ। ਇਕ ਨਿਮਖ ਜਾ ਕੇ ਹਿਰਦੇ ਵਸਿਆ ਮਿਟੇ ਤਿਸੇ ਵਿਸੂਰਿਆ। ਅਗਾਧ ਬੋਧ ਸਮਰੱਥ ਸੁਆਮੀ ਸਰਬ ਕਾ ਭਉ ਭੰਜਨਮ। ਨਾਨਕ ਪਿਅੰਪੇ ਚਰਨ ਜੰਪੇ ਪਾਵਨ ਪਤਿਤ ਪੁਨੀਤ ਨਾਮ ਨਿਰੰਜਨਮ। ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਮੋਹ ਆਸਰ ਤੋਏ ਚਰਨ ਤੁਮਾਰੀ ਸਰਨ ਸਿਧੇ।
ਹਰਿ ਚਰਨ ਕਾਰਨ ਕਰਨ ਸੁਆਮੀ ਪਤਿਤ ਉਧਰਨ ਹਰਿ ਹਰੇ। ਸਾਗਰ ਸੰਸਾਰ ਭਵ ਉਤਾਰ ਨਾਮ ਸਿਮਰਤ ਬਹੁ ਤਰੇ। ਆਦਿ ਅੰਤ ਬੇਅੰਤ ਖੋਜੀ ਸੁਣੀ ਸੁਧਰਨ ਸੰਤ ਸੰਗ ਬਿਧੇ। ਨਾਨਕ ਭਿਅੰਪੇ ਚਰਨ ਜੰਪੇ ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਭਗਤ ਵਛਲ ਹਰਿ ਬਿਰਦ ਆਪ ਬਨਾਇਆ। ਜਹ ਜਹ ਸੰਤ ਅਰਾਧੇ ਤਹ ਤਹ ਪ੍ਰਗਟਾਇਆ। ਪ੍ਰਭ ਆਪ ਲੀਏ ਸਮਾਏ ਸਹਿਜ ਸੁਭਾਏ ਭਗਤ ਕਾਰਜ ਸਾਰਿਆ। ਅਨੰਦ ਹਰਿ ਜਸ ਮਹਾ ਮੰਗਲ ਸਰਬ ਦੂਖ ਵਿਸਾਰਿਆ। ਚਮਤਕਾਰ ਪ੍ਰਗਾਸ ਦਹ ਦਿਸ ਏਕ ਤਹ ਦ੍ਰਿਸ਼ਟਾਇਆ। ਨਾਨਕ ਭਿਅੰਪੇ ਚਰਨ ਜੰਪੇ ਭਗਤ ਵਛਲ ਹਰਿ ਬਿਰਦ ਆਪ ਬਨਾਇਆ। ਆਸਾ ਮਹਲਾ ਪੰਜਵਾਂ। ਥਿਰ ਸੰਤਨ ਸੁਹਾਗ ਮਰੇ ਨ ਜਾਵੇ। ਜਾ ਕੇ ਗ੍ਰਹਿ ਹਰਿ ਨਾਂ ਸੋ ਸਦ ਹੀ ਰਾਵੇ। ਅਬਿਨਾਸੀ ਅਵਗਤ ਸੋ ਪ੍ਰਭ ਸਦਾ ਨਵ ਧਨ ਨਿਰਮਲਾ। ਨ ਦੂਰ ਸਦਾ ਹਦੂਰ ਠਾਕਰ ਦਹ ਦਿਸ ਪੂਰਨ ਸਦ ਸਦਾ। ਪ੍ਰਾਣਪਤ ਗਤ ਮਤ ਜਾ ਤੇ ਪ੍ਰੀਏ ਪ੍ਰੀਤ ਪ੍ਰੀਤਮ ਭਾਵੇ। ਨਾਨਕ ਵਖਾਣੇ ਗੁਰ ਬਚਨ ਜਾਣੇ ਥਿਰ ਸੰਤਨ ਸੁਹਾਗ ਮਰੇ ਨ ਜਾਵੇ। ਜਾ ਕੋ ਰਾਮ ਭਤਾਰ ਤਾ ਕੇ ਅਨੰਦ ਘਣਾ। ਸੁਖਵੰਤੀ ਸਾ ਨਾਰ ਸੋਭਾ ਪੂਰ ਬਣਾ। ਮਾਨ ਮਹਤ ਕਲਿਆਣ ਹਰਿ ਜਸ ਸੰਗ ਸੁਰਜਨ ਸੋ ਪ੍ਰਭੂ ਸਰਬ ਸਿੱਧ ਨਵ ਨਿਧ। ਤਿਤ ਗ੍ਰਹਿ ਨਹੀਂ ਊਨਾ ਸਭ ਕਛ। ਮਧੁਰ ਬਾਣੀ ਪਿਰੈ ਮਾਨੀ ਥਿਰ ਸੁਹਾਗ ਤਾ ਕਾ ਬਣਾ। ਨਾਨਕ ਵਖਾਣ ਗੁਰ ਬਚਨ ਜਾਣੇ ਜਾ ਕੋ ਰਾਮ ਭਤਾਰ ਤਾ ਕੇ ਅਨੰਦ ਘਣਾ। ਆਓ ਸਖੀ ਸੰਤ ਪਾਸ ਸੇਵਾ ਲਾਗੀਏ। ਪੀਸੋ ਚਰਨ ਪਖਾਰ ਆਪ ਤਿਆਗੀਏ। ਤਜ ਆਪ ਮਿਟੇ ਸੰਤਾਪ ਆਪ ਨਹਿ ਜਾਣੀਏ। ਸਰਣ ਗਹੀਜੇ ਮਾਨ ਲੀਜੇ ਕਰੇ ਸੋ ਸੁਖ ਪਾਈਏ। ਕਰ ਦਾਸ ਦਾਸੀ ਤਜ ਉਦਾਸੀ ਕਰ ਜੋੜ ਦਿਨ ਰੈਣ ਜਾਗੀਏ। ਨਾਨਕ ਵਖਾਣੇ ਗੁਰ ਬਚਨ ਜਾਣੇ। ਆਓ ਸਖੀ ਸੰਤ ਪਾਸ ਸੇਵਾ ਲਾਗੀਏ। ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਤਾ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸਾਧ ਸੰਗ ਹਰਿ ਕੇ ਰੰਗ ਗੋਬਿੰਦ ਸਿਮਰਨ ਲਾਗਿਆ। ਭਰਮ ਮੋਹ ਵਿਕਾਰ ਦੂਜਾ ਸਗਲ ਤਿਨੇ ਤਿਆਗਿਆ। ਮਨ ਸ਼ਾਂਤ ਸਹਿਜ ਸੁਭਾਉ ਊਠਾ ਅਨੰਦ ਮੰਗਲ ਗੁਣ ਗਾਇਆ। ਨਾਨਕ ਵਖਾਣੇ ਗੁਰ ਬਚਨ ਜਾਣੇ ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਆਸਾ ਮਹਲਾ ਪੰਜਵਾਂ। ਸ਼ਲੋਕ। ਹਰਿ ਹਰਿ ਨਾਮ ਜਪੰਤਿਆਂ ਕਛੂ ਨ ਕਹੇ ਜਮਕਾਲ। ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਛੰਤ। ਮਿਲੋ ਸੰਤਨ ਕੇ ਸੰਗ ਮੋਹਿ ਉਧਾਰ ਲੇਹੁ। ਬਿਨਉ ਕਰੋ ਕਰ ਜੋੜ ਹਰਿ ਹਰਿ ਨਾਮ ਦੇਹੁ। ਹਰਿ ਨਾਮ ਮਾਂਗੋ ਚਰਨ ਲਾਗੋ ਮਾਨ ਤਿਆਗੋ ਤੁਮ ਦਇਆ।
ਕਤਹੂ ਨ ਧਾਵੂ ਸਰਣ ਪਾਵੂ ਕਰੁਣਾ ਮੈ ਪ੍ਰਭ ਕਰ ਮਾਇਆ। ਸਮਰੱਥ ਅਗੱਥ ਅਪਾਰ ਨਿਰਮਲ ਸੁਣੋ ਸੁਆਮੀ ਬਿਨਉ ਇਹੋ। ਕਰ ਜੋੜ ਨਾਨਕ ਦਾਨ ਮਾਂਗੇ ਜਨਮ ਮਰਨ ਨਿਵਾਰ ਲੇਹੁ। ਅਪਰਾਧੀ ਮਤਿ ਹੀਨ ਨਿਰਗੁਣ ਅਨਾਥ ਨੀਚ। ਸਠ ਕਠੋਰ ਕੁਲਹੀਣ ਵਿਆਪਤ ਮੋਹ ਕੀਚ। ਮਲ ਭਰਮ ਕਰਮ ਹੰਗ ਮਮਤਾ ਮਰਨ ਚੀਤ ਨ ਆਵੈ। ਬਨਿਤਾ ਬਿਨੋਦ ਅਨੰਦ ਮਾਇਆ ਅਗਿਆਨਤਾ ਲਪਟਾਵੇ। ਖਿਸੇ ਜੋਬਨ ਬਧੇ ਜਰੂਆ ਦਿਨ ਨਿਹਾਰੇ ਸੰਗ ਮੀਚ। ਬਿਨਵੰਤ ਨਾਨਕ ਆਸ ਤੇਰੀ ਸ਼ਰਨ ਸਾਧੂ ਰਾਖ ਨੀਚ। ਭਰਮੇ ਜਨਮ ਅਨੇਕ ਸੰਕਟ ਮਹਾ ਜੋਨ ਲਪਟ ਰਹਿਓ ਤਹ ਸੰਗ ਮੀਠੇ ਭੋਗ ਸੋਨ। ਭਰਮ ਭਾਰ ਅਗਨਤ ਆਇਓ ਬਹੁ ਪਰਦੇਸੈ ਧਾਇਓ। ਅਬ ਓਟ ਧਾਰੀ ਪ੍ਰਭ ਮੁਰਾਰੀ ਸਰਬ ਸੁਖ ਹਰਿ ਨਾਇਓ। ਰਾਖਣਹਾਰੇ ਪ੍ਰਭ ਪਿਆਰੇ ਮੁਝ ਤੇ ਕਛੂ ਨ ਹੋਆ ਹੋਨ। ਸੁਖ ਸਹਿਜ ਅਨੰਦ ਨਾਨਕ ਕਿਰਪਾ ਤੇਰੀ ਤਰੇ ਪੌਨ। ਨਾਮ ਧਾਰਿਕ ਉਧਾਰੇ ਭਗਤੇ ਸੀਸਾ ਕਉਨ ਜੇਨ ਕੇਨ ਪ੍ਰਕਾਰੇ। ਹਰਿ ਹਰਿ ਜਸ ਸੁਨੋ ਸਰਵਨ ਸੁਨ ਸਰਵਨ ਬਾਣੀ ਪੁਰਖ ਗਿਆਨੀ ਮਨ ਨਿਧਾਨਾ ਪਾਵੇ। ਹਰਿ ਰੰਗ ਰਾਤੇ ਪ੍ਰਭ ਬਿਧਾਤੇ RAM ਕੇ ਗੁਣ ਗਾਵੇ। ਬਿਸੁੱਧ ਕਾਗਦ ਬਨਰਾਜ ਕਲਮਾ ਲਿਖਣ ਕੋ ਜੇ ਹੋਏ ਪਵਨ। ਬੇਅੰਤ ਅੰਤ ਨ ਜਾਏ ਪਾਇਆ ਗਹੀ ਨਾਨਕ ਚਰਨ ਸਰਨ। ਆਸਾ ਮਹਲਾ ਪੰਜਵਾਂ। ਪੁਰਖ ਫਤਿਹ ਭਗਵਾਨ ਤਾ ਕੀ ਸ਼ਰਨ ਗਹੀ। ਨਿਰਭਉ ਭਏ ਪੁਰਾਨ ਚਿੰਤਾ ਸਗਲ ਲਹੀ। ਮਾਤ ਪਿਤਾ ਸੁਤ ਮੀਤ ਸੁਰਜਨ ਇਸ਼ਟ ਬੰਧਪ ਜਾਣਿਆ। ਗਹਿ ਕੰਠ ਲਾਇਆ ਗੁਰ ਮਿਲਾਇਆ ਜਸ ਬਿਮਲ ਸੰਤ ਵਖਾਣਿਆ। ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਛੂ ਨ ਜਾਏ ਕਹੀ। ਪ੍ਰਭ ਏਕ ਅਨਿਕ ਅਲਖ ਠਾਕੁਰ ਓਟ ਨਾਨਕ ਤਿਸ ਗਹੀ। ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ RAM ਨਾਮ ਉਰ। ਹਾਰ ਬਿਖ ਕੇ ਦਿਵਸ ਗਏ ਗਤ ਭਰਮ ਮੋਹ ਬਿਕਾਰ। ਬਿਨਸੇ ਜੋਨ ਆਵਣ ਸਭ ਰਹੇ ਅਗਨ ਸਾਗਰ ਭਏ। ਸੀਤਲ ਸਾਧ ਅੰਚਲ ਗਹਿ ਰਹੇ ਗੋਬਿੰਦ ਗੋਪਾਲ ਦਿਆਲ ਸਮਰੱਥ ਬੋਲ ਸਾਧੂ ਹਰਿ ਜੈ ਜਏ। ਨਾਨਕ ਨਾਮ ਧਿਆਏ ਪੂਰਨ ਸਾਧ ਸੰਗ ਪਾਈ ਪਰਮ ਗਤੇ। ਜਹ ਦੇਖੋ ਤਹ ਸੰਗ ਏਕੋ ਰਵ ਰਿਹਾ। ਘਟ ਘਟ ਵਾਸੀ ਆਪ ਵਿਰਲੇ ਕਿਨੇ ਲਹਾ। ਜਲ ਥਲ ਮਹੀਅਲ ਪੂਰ ਪੂਰਨ ਕੀਟ ਹਸਤ ਸਮਾਨਿਆ। ਆਦਿ ਅੰਤੇ ਮਧ ਸੋਈ ਗੁਰ ਪ੍ਰਸਾਦਿ ਜਾਣਿਆ। ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਬਿੰਦ ਗੁਣ ਨਿਧ ਜਨ ਕਹਿਆ।
ਸਿਮਰ ਸੁਆਮੀ ਅੰਤਰਜਾਮੀ ਹਰਿ ਏਕ ਨਾਨਕ ਰਵ ਰਹਿਆ। ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੇ। ਚਰਨ ਕਮਲ ਸੰਗ ਪ੍ਰੀਤ ਕਲ ਮਲ ਪਾਪ ਟਰੇ। ਦੂਖ ਭੂਖ ਦਰਿਦਰ ਨਾਠੇ ਪ੍ਰਗਟ ਮਗ ਦਿਖਾਇਆ। ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ। ਹਰਿ ਦੇਖ ਦਰਸ਼ਨ ਇਛ ਪੁੰਨੀ ਕੁਲ ਸਮੂਹਾ ਸਭ ਤਰੇ। ਦਿਨਸ ਰੈਣ ਅਨੰਦ ਅਨਦਿਨ ਸਿਮਰੰਤ ਨਾਨਕ ਹਰਿ ਹਰੇ। ਦਿਨਸ ਰੈਣ ਅਨੰਦ ਅਨਦਿਨ ਸਿਮਰੰਤ ਨਾਨਕ ਹਰਿ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।